ਭਗਵੰਤ ਮਾਨ ਕੋ ਇੱਕ ਸਵਾਲ ਕਰਨਾ ਚਾਹੁੰਦਾ ਹਾਂ ਵੀ ਕਿਆ ਮੋਦੀ ਸਾਹਿਬ ਦੁਆਰਾ ਜਿਹੜੀਆਂ ਸਕੀਮਾਂ ਲੋਕਾਂ ਦੇ ਹਿੱਤ ਦੇ ਲਈ ਕੱਢੀਆਂ ਗਈਆਂ, ਕਿਆ ਉਹ ਲੋਕਾਂ ਤੱਕ ਪਹੁੰਚਾਉਣੀਆਂ ਗਲਤ ਗੱਲ ਨੇ? ਹਾਂ, ਅਗਰ ਜਿਹੜੀਆਂ ਚੀਜ਼ਾਂ ਤੁਸੀਂ ਸਰਕਾਰ ਜਿਹੜੀ ਹੈ, ਮੌਜੂਦਾ ਸਰਕਾਰ ਪੰਜਾਬ ਦੀ, ਉਹ ਲੋਕਾਂ ਤੱਕ ਨਹੀਂ ਦੇ ਸਕਦੀ, ਅਗਰ ਕੇਂਦਰ ਸਰਕਾਰ ਉਹਨੂੰ ਲੋਕਾਂ ਦੇ ਘਰਾਂ ਤੱਕ ਪਹੁੰਚਾਉਣਾ ਚਾਹੁੰਦੀ ਹੈ ਤੇ ਇਹਦੇ ਵਿੱਚ ਕਿਹੜੀ ਮਾੜੀ ਗੱਲ ਹੈ? ਮਤਲਬ ਐਸੇ ਹਾਲਾਤ ਪੈਦਾ ਕਰੋਗੇ ਵੀ ਲੀਡਰਾਂ ਨੂੰ ਘਰਾਂ 'ਚੋਂ ਚੁੱਕ ਲੋਗੇ? ਕਿਆ ਅਸੀਂ ਕੋਈ ਗਲਤ ਕੰਮ ਕਰ ਰਹੇ ਹਾਂ? ਕੋਈ ਘਰਾਂ ਦੇ ਵਿੱਚ ਨਸ਼ਾ ਵੇਚ ਰਹੇ ਹਾਂ?
ਨੇ ਕਹਿੰਦੇ ਸੁਵਿਧਾ ਜਿਹੜੀ ਦੇਣੀ ਚਾਹੁੰਦੇ ਤੁਸੀਂ, ਕੇਂਦਰ ਸਰਕਾਰ ਜਿਹੜੀ ਆ ਉਹ ਪਹਿਲਾਂ ਹੀ ਨਹੀਂ ਦੇ ਪਾ ਰਹੀ। 1 ਕਰੋੜ ਨੌਕਰੀ ਦੇਣ ਦੀ ਗੱਲ ਕੀਤੀ ਸੀ ਸਾਲ ਦੀ, ਉਹ ਨਹੀਂ ਦਿੱਤੀ ਗਈ। 15 ਲੱਖ ਰੁਪਇਆ ਲੋਕਾਂ ਦੇ ਘਰਾਂ ਚ ਆਉਣ ਲਈ ਗੱਲ ਕੀਤੀ, ਉਹ ਨਹੀਂ ਦਿੱਤੀ ਗਈ। ਕਹਿੰਦੇ ਉਹ ਤੇ ਇੰਪਲੀਮੈਂਟ ਕਰ ਲੈਣ, ਇਹ ਤੇ ਆਪਾਂ ਇੰਪਲੀਮੈਂਟ ਕਰਾ ਲਾਂਗੇ।
ਜਿਨ੍ਹਾਂ ਦੇ ਘਰਾਂ ਦੇ ਵਿੱਚ ਬਾਲੇ ਵਾਲੀਆਂ ਛੱਤਾਂ ਸੀ, ਉਹ ਸਾਡੀ ਸਰਕਾਰ ਦੇ ਰਹੀ ਹੈ। ਅੱਜ ਜਿਹੜੀ ਕੇਂਦਰ ਸਰਕਾਰ ਵੱਲੋਂ ਭੇਜੀ ਗਈ ਕਣਕ ਜਿਹੜੀ ਹੈ, ਪੰਜਾਬ ਸਰਕਾਰ ਵੰਡ ਕੇ ਆਪਣਾ ਨਾਮ ਕਰ ਰਹੀ ਹੈ, ਉਹ ਵੀ ਪੂਰੀ ਨਹੀਂ ਵੰਡ ਰਹੀ, ਉਹ ਵੀ ਸਾਡੀ ਭੇਜੀ ਹੋਈ ਹੈ। ਅੱਜ 530 ਕਰੋੜ ਰੁਪਏ ਦਾ ਜਿਹੜਾ ਪੈਕੇਜ ਜਿਹੜਾ ਹੈ ਬਾਹਰ ਦਾ ਜਿਹੜਾ ਦਿੱਤਾ ਹੈ, ਕਿਆ ਉਹ ਕਿੱਥੋਂ ਆ ਰਿਹਾ ਵਾ? ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਹੀਂ ਭੇਜ ਰਹੇ ਤੇ ਕਿਆ ਕਿਸੇ ਹੋਰ ਵਿਦੇਸ਼ ਚੋਂ ਆ ਰਿਹਾ ਵਾ? ਕਿਆ ਇਹ ਸਰਕਾਰ ਲੋਕਾਂ ਨੇ ਚੁਣੀ ਸੀ? ਕਿਆ ਐਸਾ ਪ੍ਰਸ਼ਾਸਨ ਲੋਕਾਂ ਨੇ ਚੁਣਿਆ ਸੀ? ਔਰ ਭਗਵੰਤ ਮਾਨ ਜਿਹੜਾ ਖੁਦ ਹੀ ਸ਼ਰਾਬ ਪੀ ਕੇ ਸਾਰਾ ਦਿਨ ਜਿਹੜਾ ਹੈ ਮੰਜੇ ਦੇ ਉੱਤੇ ਪਿਆ ਰਹਿੰਦਾ ਹੈ, ਬਿਮਾਰ ਰਹਿੰਦਾ ਹੈ, ਕਿ ਐਸੀ ਸਰਕਾਰ, ਕਿਆ ਇਹ ਉਮੀਦ ਲੈ ਕੇ ਸਰਕਾਰ ਨੂੰ ਬਣਾ ਕੇ ਲੋਕਾਂ ਨੇ ਵੋਟਾਂ ਪਾਈਆਂ ਸੀ?
ਮੈਂ ਕਹਿੰਦਾ ਮੈਂ ਕਿੰਨੇ ਕਤਲ ਪੰਜਾਬ ਸਰਕਾਰ 'ਚ ਹੋ ਗਏ ਜਿਹੜੇ ਨਾਮੀ ਕਤਲ ਨੇ? ਸਿੱਧੂ ਮੂਸੇਵਾਲਾ, ਨੰਗਲ ਅੰਬੀਆ, ਸੁਧੀਰ ਕੁਮਾਰ ਸੂਰੀ, ਸਿਕਿਉਰਟੀਆਂ ਦੇ ਵਿੱਚ ਕਤਲ ਹੋਏ, 100 100 ਮੁਲਾਜ਼ਮਾਂ ਦੇ ਵਿੱਚ ਕਤਲ ਹੋਏ। ਤੇ ਇਹ ਕੀ ਲੋਕਤੰਤਰ ਦੀ ਜਿੱਤ ਹੈ ਕਿ ਗੁੰਡਾ ਰਾਜ ਦੀ ਜਿੱਤ ਹੈ?
ਕਾਂਗਰਸ ਤੁਹਾਡੇ ਇਲਜ਼ਾਮ ਲਗਾ ਰਹੀ ਹੈ, ਉਹ ਕਹਿੰਦੇ ਤੁਸੀਂ ਫੇਕ ਵੋਟਾਂ ਨਾਲ ਜਿੱਤੀ ਜਾ ਰਹੇ ਹੋ। ਰਾਹੁਲ ਗਾਂਧੀ ਨੇ ਏਡੀ ਵੱਡੀ ਪ੍ਰੈਸ ਕਾਨਫਰੰਸ ਕਰਤੀ, ਉਹਨੇ ਪ੍ਰੂਫ ਦੇ ਦਿੱਤੇ।
ਜਦੋਂ ਇਲੈਕਸ਼ਨ ਕਮਿਸ਼ਨ ਨੇ ਕਿਹਾ ਲਿਖ ਕੇ ਦੇ ਦਿਓ, ਕਿਉਂ ਨਹੀਂ ਦੇ ਰਹੇ?
ਅੱਜ ਅੰਮ੍ਰਿਤਸਰ ਦੇ ਲੋਹਗੜ੍ਹ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਆਮ ਆਦਮੀ ਜੋ ਭਾਰਤੀ ਜਨਤਾ ਪਾਰਟੀ ਦੇ ਲੀਡਰਸ ਨੇ, ਉਹ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਵੱਲੋਂ ਪਹੁੰਚ ਕੇ ਜਿਹੜਾ ਹੈ ਉਹ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ। ਸਰ, ਕੀ ਕਹਿਣਾ ਚਾਹੋਗੇ ਜਾਂ ਪ੍ਰੋਟੈਸਟ ਕੀਤਾ ਜਾ ਰਿਹਾ ਜੀ ਅੱਜ?
ਦੇਖੋ, ਮੈਂ ਭਗਵੰਤ ਮਾਨ ਕੋ ਇੱਕ ਸਵਾਲ ਕਰਨਾ ਚਾਹੁੰਦਾ ਹਾਂ ਵੀ ਕਿਆ ਮੋਦੀ ਸਾਹਿਬ ਦੁਆਰਾ ਜਿਹੜੀਆਂ ਸਕੀਮਾਂ ਲੋਕਾਂ ਦੇ ਹਿੱਤ ਦੇ ਲਈ ਕੱਢੀਆਂ ਗਈਆਂ, ਕਿਆ ਉਹ ਲੋਕਾਂ ਤੱਕ ਪਹੁੰਚਾਉਣੀਆਂ ਗਲਤ ਗੱਲ ਨੇ? ਕਿਆ ਉਹਨਾਂ ਜਿਹੜੀਆਂ ਚੀਜ਼ਾਂ ਦਾ ਵਿਰੋਧ ਕਰਨਾ ਚਾਹੀਦਾ ਹੈ? ਮੈਂ ਸਮਝਦਾ ਹਾਂ ਅਗਰ ਜਿਹੜੀਆਂ ਚੀਜ਼ਾਂ ਤੁਸੀਂ ਸਰਕਾਰ ਜਿਹੜੀ ਹੈ, ਮੌਜੂਦਾ ਸਰਕਾਰ ਪੰਜਾਬ ਦੀ, ਉਹ ਲੋਕਾਂ ਤੱਕ ਨਹੀਂ ਦੇ ਸਕਦੀ, ਅਗਰ ਕੇਂਦਰ ਸਰਕਾਰ ਉਹਨੂੰ ਲੋਕਾਂ ਦੇ ਘਰਾਂ ਤੱਕ ਪਹੁੰਚਾਉਣਾ ਚਾਹੁੰਦੀ ਹੈ ਤੇ ਇਹਦੇ ਵਿੱਚ ਕਿਹੜੀ ਮਾੜੀ ਗੱਲ ਹੈ? ਔਰ ਪੰਜਾਬ ਦੇ ਹਾਲਾਤ 1984 ਦੇ ਦੌਰ ਵਕਤ ਜਿਹੜੇ ਹੈ ਲੈ ਕੇ ਜਾ ਰਹੀ ਹੈ ਭਗਵੰਤ ਮਾਨ ਸਰਕਾਰ। ਔਰ ਹਰ ਵਿਧਾਨ ਸਭਾ ਦੇ ਵਿੱਚ ਅਸੀਂ ਜਿਹੜੇ ਉਹ ਕੈਂਪ ਲਾਏ ਸੀ, ਆਰਗੇਨਾਈਜ਼ ਕਰਕੇ ਲਾਏ ਸੀ, ਕਿਆ ਉਹਦਾ ਵਿਰੋਧ ਕਰਨਾ ਮਤਲਬ ਐਸੇ ਹਾਲਾਤ ਪੈਦਾ ਕਰੋਗੇ ਵੀ ਲੀਡਰਾਂ ਨੂੰ ਘਰਾਂ ਚੋਂ ਚੁੱਕ ਲੋਗੇ? ਕਿਆ ਅਸੀਂ ਕੋਈ ਗਲਤ ਕੰਮ ਕਰ ਰਹੇ ਹਾਂ? ਕੋਈ ਘਰਾਂ ਦੇ ਵਿੱਚ ਨਸ਼ਾ ਵੇਚ ਰਹੇ ਹਾਂ? ਨਸ਼ਾ ਵੇਚਣ ਦੇ ਕੈਂਪ ਲਗਾਏ ਆ ਸਰਕਾਰ ਨੂੰ ਮੈਂ ਪੁੱਛਣਾ ਚਾਹੁੰਦਾ। ਅਸੀਂ ਤਾਂ ਸੁਵਿਧਾ ਦੇਣਾ ਚਾਹੁੰਦੇ ਹਾਂ।
ਮਤਲਬ ਮੋਦੀ ਸਰਕਾਰ ਨੇ
ਲੇਕਿਨ ਉਹ ਕਹਿੰਦੇ ਸੁਵਿਧਾ ਜਿਹੜੀ ਦੇਣੀ ਚਾਹੁੰਦੇ ਤੁਸੀਂ, ਕੇਂਦਰ ਸਰਕਾਰ ਜਿਹੜੀ ਆ ਉਹ ਪਹਿਲਾਂ ਹੀ ਨਹੀਂ ਦੇ ਪਾ ਰਹੀ। 1 ਕਰੋੜ ਨੌਕਰੀ ਦੇਣ ਦੀ ਗੱਲ ਕੀਤੀ ਸੀ ਸਾਲ ਦੀ, ਉਹ ਨਹੀਂ ਦਿੱਤੀ ਗਈ। 15 ਲੱਖ ਰੁਪਇਆ ਲੋਕਾਂ ਦੇ ਘਰਾਂ ਚ ਆਉਣ ਲਈ ਗੱਲ ਕੀਤੀ, ਉਹ ਨਹੀਂ ਦਿੱਤੀ ਗਈ। ਕਹਿੰਦੇ ਉਹ ਤੇ ਇੰਪਲੀਮੈਂਟ ਕਰ ਲੈਣ, ਇਹ ਤੇ ਆਪਾਂ ਇੰਪਲੀਮੈਂਟ ਕਰਾ ਲਾਂਗੇ।
ਦੇਖੋ ਭਾਜੀ, ਘਰ ਘਰ ਟਾਇਲਟ, ਜਿਨ੍ਹਾਂ ਘਰਾਂ ਦੇ ਵਿੱਚ ਅੱਜ ਦਿਨ ਤੱਕ ਟਾਇਲਟ ਨਹੀਂ ਸੀ, ਐਸੀ ਸੁਵਿਧਾ ਜਿਹੜੀ ਹੈ ਕੇਂਦਰ ਸਰਕਾਰ ਨੇ ਦਿੱਤੀ। ਜਿਨ੍ਹਾਂ ਦੇ ਘਰਾਂ ਦੇ ਵਿੱਚ ਬਾਲੇ ਵਾਲੀਆਂ ਛੱਤਾਂ ਸੀ, ਉਹ ਸਾਡੀ ਸਰਕਾਰ ਦੇ ਰਹੀ ਹੈ। ਅੱਜ ਜਿਹੜੀ ਕੇਂਦਰ ਸਰਕਾਰ ਵੱਲੋਂ ਭੇਜੀ ਗਈ ਕਣਕ ਜਿਹੜੀ ਹੈ ਪੰਜਾਬ ਸਰਕਾਰ ਵੰਡ ਕੇ ਆਪਣਾ ਨਾਮ ਕਰ ਰਹੀ ਹੈ, ਉਹ ਵੀ ਪੂਰੀ ਨਹੀਂ ਵੰਡ ਰਹੀ, ਉਹ ਵੀ ਸਾਡੀ ਭੇਜੀ ਹੋਈ ਹੈ। ਕਿਆ ਇਹ ਪੈਸੇ ਜਿਹੜੇ ਸਰਕਾਰ ਕੇਂਦਰ ਨਹੀਂ ਭੇਜ ਰਿਹਾ? ਅੱਜ 530 ਕਰੋੜ ਰੁਪਏ ਦਾ ਜਿਹੜਾ ਪੈਕੇਜ ਜਿਹੜਾ ਹੈ ਬਾਹਰ ਦਾ ਜਿਹੜਾ ਦਿੱਤਾ ਹੈ, ਕਿਆ ਉਹ ਕਿੱਥੋਂ ਆ ਰਿਹਾ ਵਾ? ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਹੀਂ ਭੇਜ ਰਹੇ ਤੇ ਕਿਆ ਕਿਸੇ ਹੋਰ ਵਿਦੇਸ਼ ਚੋਂ ਆ ਰਿਹਾ ਵਾ?
ਤੁਹਾਨੂੰ ਕਿਉਂ ਲੱਗਦਾ ਪਿਆ ਕਿ 84 ਵਰਗਾ ਮਾਹੌਲ ਬਣ ਰਿਹਾ ਹੈ?
ਦੇਖੋ, 84 ਵਰਗਾ ਮਾਹੌਲ ਐਸਾ ਹੈ ਵੀ ਤੁਸੀਂ ਦੇਖੋ ਵੀ ਕੋਈ ਵੀ ਸਾਡੀ ਭੈਣ, ਸਾਡੀ ਮਾਂ, ਇਵਨ ਕਿ ਸਾਡੇ ਭਰਾ ਵੀ ਜਿਹੜੇ ਸੁਰੱਖਿਅਤ ਨਹੀਂ ਹੈ। ਅਸੀਂ ਸਵੇਰੇ ਘਰੋਂ ਕੰਮ ਦੇ ਉੱਤੇ ਜਾਂਦੇ ਹਾਂ, ਕਿਹੜੇ ਵੇਲੇ ਸਾਡੇ ਸੀਨੇ ਦੇ ਉੱਤੇ ਗੋਲੀ ਆ ਜਾਣੀ ਹੈ, ਕਿਹੜੇ ਵੇਲੇ ਕਿਸੇ ਗੈਂਗਸਟਰ ਨੇ ਸਾਡੇ ਕੋਲੋਂ ਫਿਰੌਤੀ ਮੰਗ ਲੈਣੀ ਹੈ ਔਰ ਕਿਹੜੇ ਵੇਲੇ ਕਿਹੜੇ ਥਾਣੇ ਦੇ ਬਾਹਰ ਗ੍ਰੇਨਾਈਟ ਦਾ ਹਮਲਾ ਹੋ ਜਾਣਾ ਹੈ। ਕਿਆ ਇਹ ਸਰਕਾਰ ਲੋਕਾਂ ਨੇ ਚੁਣੀ ਸੀ? ਕਿਆ ਐਸਾ ਪ੍ਰਸ਼ਾਸਨ ਲੋਕਾਂ ਨੇ ਚੁਣਿਆ ਸੀ? ਔਰ ਭਗਵੰਤ ਮਾਨ ਜਿਹੜਾ ਖੁਦ ਹੀ ਸ਼ਰਾਬ ਪੀ ਕੇ ਸਾਰਾ ਦਿਨ ਜਿਹੜਾ ਹੈ ਮੰਜੇ ਦੇ ਉੱਤੇ ਪਿਆ ਰਹਿੰਦਾ ਹੈ, ਬਿਮਾਰ ਰਹਿੰਦਾ ਹੈ, ਕਿ ਐਸੀ ਸਰਕਾਰ, ਕਿਆ ਇਹ ਉਮੀਦ ਲੈ ਕੇ ਸਰਕਾਰ ਨੂੰ ਬਣਾ ਕੇ ਲੋਕਾਂ ਨੇ ਵੋਟਾਂ ਪਾਈਆਂ ਸੀ?
ਲੇਕਿਨ ਉਹ ਕਹਿੰਦੇ ਕਿ ਬੀਜੇਪੀ ਸਾਡੇ ਤੋਂ ਬੁਖਲਾਈ ਹੋਈ, ਕੇਜਰੀਵਾਲ ਤੋਂ ਡਰੀ ਹੋਈ ਹੈ। 30 ਦਿਨ ਦਾ ਜਿਹੜਾ ਉਹਨਾਂ ਨੇ ਇੱਕ ਨਵਾਂ ਬਿੱਲ ਜਿਹਾ ਲੈ ਕੇ ਆ ਗਏ ਕਿ 30 ਦਿਨ ਜਿਹੜਾ ਬੰਦਾ ਜੇਲ੍ਹ 'ਚ ਰਹੇਗਾ, ਉਹਨੂੰ ਸੀਐਮ ਦੇ ਪਦ ਤੋਂ ਲਾਹਿਆ ਜਾਏਗਾ। ਕਹਿੰਦੇ ਸਿਰਫ ਕੇਜਰੀਵਾਲ ਤੋਂ ਡਰਦੇ ਮਾਰੇ ਬਿੱਲ ਜਿਹੜਾ ਉਹ ਲੈ ਕੇ ਆ ਗਏ ਸਾਹਮਣੇ।
ਕਿਆ ਉਹ ਬਿੱਲ ਸਾਡੇ ਤੇ ਲਾਗੂ ਨਹੀਂ ਹੋਏਗਾ? ਸਾਡੇ ਲੀਡਰਾਂ ਤੇ ਲਾਗੂ ਨਹੀਂ ਹੋਏਗਾ? ਸਾਡੇ ਮੰਤਰੀਆਂ ਤੇ ਲਾਗੂ ਨਹੀਂ ਹੋਏਗਾ? ਸਾਡੇ ਐਮਐਲਏ ਤੇ ਲਾਗੂ ਨਹੀਂ ਹੋਏਗਾ? ਉਹ ਸਭ ਦੇ ਲਈ ਹੈ।
ਉਹ ਕਹਿੰਦੇ ਫਿਰ ਅਮਿਤ ਸ਼ਾਹ ਨੂੰ ਦੇ ਦਿਓ, ਉਹਦੇ ਤੜੀ ਪਾਰ ਨੇ। ਜਿਹੜੇ ਪ੍ਰਧਾਨ ਮੰਤਰੀ, ਉਹਨਾਂ ਦੇ ਖਿਲਾਫ ਵੀ ਮਾਮਲੇ ਦਰਜ ਨੇ। ਕਹਿੰਦੇ ਫਿਰ ਉਹਨਾਂ ਖਿਲਾਫ ਪਹਿਲਾਂ ਕਾਰਵਾਈ ਹੋਣੀ ਚਾਹੀਦੀ।
ਦੇਖੋ, ਅਮਿਤ ਸ਼ਾਹ ਜੀ ਉਹਨਾਂ ਮਾਮਲਿਆਂ ਦੇ ਵਿੱਚੋਂ ਕਲੀਨ ਚਿੱਟ ਜਿਹੜੀ ਹੈ ਮਿਲ ਚੁੱਕ ਰਹੀ, ਇਸ ਕਰਕੇ ਕੋਈ ਦੋਸ਼ ਉਹਨਾਂ ਦੇ ਉੱਤੇ ਨਹੀਂ ਹੈ ਔਰ ਬੜੀ ਨੀਟ ਐਂਡ ਕਲੀਨ। ਅੱਜ ਦਿਨ ਤੱਕ ਦੇਖੋ, ਸਾਡੀ ਸਰਕਾਰ ਦੇ ਵਿੱਚ ਕਿਸੇ ਇੱਕ ਵੀ ਬੰਦੇ ਦੇ ਉੱਤੇ ਕੋਈ ਕਿਸੇ ਵੀ ਤਰ੍ਹਾਂ ਦੀ ਕਰਪਸ਼ਨ ਦਾ ਆਰੋਪ ਨਹੀਂ ਹੈ।
ਤੇ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਸਰਕਾਰ ਐਗਜ਼ਿਸਟ ਕਰਦੀ ਪਈ ਕਿਸੇ ਜਗ੍ਹਾ ਤੇ ਇਸ ਟਾਈਮ ਪ੍ਰੈਜ਼ੈਂਟ ਦੇ ਵਿੱਚ?
ਦੇਖੋ ਤੁਸੀਂ, ਇਹ ਬੁਖਲਾਹਟ ਹੈ ਨਾ, ਸਰਕਾਰ ਨੂੰ ਹਾਰ ਦਿਖਦੀ ਪਈ ਹੈ ਸਾਹਮਣੇ, ਤਦ ਹੀ ਇਹ ਕੰਮ ਕਰ ਰਹੀ ਹੈ। ਕਿਆ ਮੈਨੂੰ ਦੱਸੋ, ਇੱਕ ਕੈਂਪ ਲੱਗੇ ਹੈ ਜਿਹੜੇ ਉਹਨਾਂ ਨੂੰ ਜਾ ਕੇ ਬੰਦਿਆਂ ਨੂੰ ਚੁੱਕ ਲੈਣਾ, ਸਾਡੇ ਬੀਜੇਪੀ ਦੇ ਕਾਰਜਕਰਤਾ ਨੂੰ ਜਿਹੜੇ ਗੋਲੀਆਂ ਤੋਂ ਡਾਂਗਾਂ ਤੋਂ ਨਹੀਂ ਡਰੇ, ਕਿਆ ਉਹਨਾਂ ਨੂੰ ਪੁਲਿਸ ਚੁੱਕ ਕੇ ਘਰਾਂ ਦੇ ਵਿੱਚੋਂ ਬੰਦ ਕਰ ਦੇਗੀ, ਨਜ਼ਰਬੰਦ ਕਰ ਦੇਗੀ? ਕਿਆ ਸਾਡਾ ਕਾਰਜਕਰਤਾ ਜਿਹੜਾ ਹੈ ਉਹ ਘਰਾਂ ਚੋਂ ਬਾਹਰ ਨਹੀਂ ਨਿਕਲੇਗਾ? ਅਸੀਂ ਸੜਕਾਂ ਤੇ ਰੁਲ ਕੇ ਭਗਵੰਤ ਮਾਨ ਸਰਕਾਰ ਦੀ ਹਾਏ ਹਾਏ ਕਰਾਂਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚੋਂ ਦੇਖੋ, ਇਹ ਅਰਵਿੰਦ ਕੇਜਰੀਵਾਲ ਜਿਸ ਤਰ੍ਹਾਂ ਦਿੱਲੀਓਂ ਭੱਜ ਕੇ ਪੰਜਾਬ ਆਇਆ, ਭਗਵੰਤ ਮਾਨ ਨੂੰ ਥਾਂ ਨਹੀਂ ਲੱਭਣੀ ਵੀ ਕਿਹੜੀ ਸਟੇਟ ਦੇ ਵਿੱਚ ਮੈਂ ਜਾਵਾਂ।
ਬਿਲਕੁਲ ਬਿਲਕੁਲ। ਇੱਕ ਨੌਜਵਾਨ ਵੀ ਸਾਡੇ ਨਾਲ ਮੌਜੂਦ ਹੈ। ਕੀ ਕਹਿਣਾ ਚਾਹੋਗੇ? ਤੁਸੀਂ ਇੱਕ ਨੌਜਵਾਨ ਹੋ, ਤੁਸੀਂ 84 ਤਾਂ ਨਹੀਂ ਦੇਖੀ ਹੋਏਗੀ, ਤੁਹਾਨੂੰ ਲੱਗਦਾ ਕਿ 84 ਵਰਗਾ ਮਾਹੌਲ ਬਣ ਰਿਹਾ?
ਦੇਖੋ ਜੀ, ਪੰਜਾਬ ਦੇ ਵਿੱਚ ਅੱਜ ਦੇ ਟਾਈਮ 'ਚ ਜੋ ਮਾਹੌਲ ਹੈ, ਆਏ ਦਿਨ ਕਤਲ ਹੁੰਦੇ ਨੇ, ਆਏ ਦਿਨ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ, ਗੈਂਗਸਟਰਾਂ ਵੱਲੋਂ ਸ਼ਰੇਆਮ ਫੋਨ ਕੀਤੇ ਜਾਂਦੇ, ਇੰਨੇ ਲੱਖ ਰੁਪਏ, ਇੰਨੇ ਕਰੋੜ ਰੁਪਏ ਸਾਡੇ ਅਕਾਊਂਟ 'ਚ ਪਾ ਦਿਓ, ਨਹੀਂ ਤੇ ਤੁਹਾਨੂੰ ਮਾਰ ਦਿੱਤਾ ਜਾਵੇਗਾ। ਬੀਤੇ ਦਿਨ ਮਨਕੀਰਤ ਔਲਖ ਨੂੰ ਵੀ ਧਮਕੀ ਆਈ ਹੈ। ਸਾਡੇ ਲੀਡਰ ਸਾਹਿਬਾਨਾਂ ਨੂੰ ਆਏ ਦਿਨ ਧਮਕੀਆਂ ਆਉਂਦੀਆਂ। ਧਮਕੀਆਂ ਛੱਡ ਦਿਓ, ਜਿਹੜਾ ਕੱਲ੍ਹ ਇਹਨਾਂ ਨੇ ਘਿਨਾਉਣੀ ਹਰਕਤ ਪੰਜਾਬ ਸਰਕਾਰ ਨੇ ਕੀਤੀ ਹੈ, ਇੱਕ ਕੈਂਪ ਲਾਇਆ ਗਿਆ। ਪਹਿਲੇ ਤੁਸੀਂ ਇਹ ਸਮਝੋ, ਕੈਂਪ ਲੱਗਾ ਕਿਸ ਲਈ? ਲੋਕਾਂ ਲਈ। ਜਿਹੜੀਆਂ ਸੈਂਟਰ ਸਰਕਾਰ ਨੇ, ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਹੜੀਆਂ ਯੋਜਨਾਵਾਂ ਪੰਜਾਬ ਸਰਕਾਰ ਪੰਜਾਬ ਦੀ ਜਨਤਾ ਨੂੰ ਜਾਂ ਹੋਰ ਸਟੇਟਾਂ ਨੂੰ ਦਿੱਤੀਆਂ ਨੇ, ਉਹਦੇ ਬਾਰੇ, ਉਸ ਯੋਜਨਾਵਾਂ ਬਾਰੇ ਸਾਡੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਆਮ ਜਨਤਾ ਨੂੰ ਰੂਬਰੂ ਦੇ ਰਹੇ ਸੀ ਕਿ ਇਹ ਜਿਹੜੀਆਂ ਯੋਜਨਾ ਤੁਹਾਨੂੰ ਮੁਫਤ ਮਿਲਣਗੀਆਂ, ਤੇ ਉੱਥੋਂ ਚੁੱਕ ਚੁੱਕ ਕੇ ਬੱਸਾਂ ਦੇ ਵਿੱਚ ਪਾਇਆ ਸਾਡੇ ਲੀਡਰਾਂ ਨੂੰ। ਇਹ ਕਿੱਥੋਂ ਦਾ ਲੋਕਤੰਤਰ ਹੈ?
ਲੇਕਿਨ ਉਹ ਕਹਿੰਦੇ ਕਿ ਜਿੱਥੇ ਤੁਹਾਡੀ ਸਰਕਾਰ ਹੈ, ਤੁਸੀਂ ਉੱਥੇ ਇੰਪਲੀਮੈਂਟ ਕਰ ਲਓ, ਬਾਅਦ ਚ ਪੰਜਾਬ ਨੂੰ ਇਹ ਵੇਖ ਲੈਣਾ।
ਦੇਖੋ, ਇਹ ਹਰ ਸਰਕਾਰ ਦਾ ਕੰਮ ਹੁੰਦਾ ਜੇ ਉਹਨਾਂ ਨੇ ਕੋਈ ਯੋਜਨਾ ਦਿੱਤੀ ਹੈ, ਯੋਜਨਾ ਲਿਆਏ ਨੇ, ਉਹ ਆਮ ਜਨਤਾ ਤੱਕ ਪਹੁੰਚਾਉਣਾ, ਘਰ ਘਰ ਪਹੁੰਚਾਉਣਾ। ਅਸੀਂ ਜੇ ਘਰ ਘਰ ਪਹੁੰਚਾਵਾਂਗੇ ਨਹੀਂ ਤਾਂ ਯੋਜਨਾਵਾਂ ਤਾਂ ਆਮ ਜਨਤਾ ਨੂੰ, ਜਿਹੜੇ ਵਿਚਾਰੇ ਜਿਨ੍ਹਾਂ ਕੋਲ ਫੋਨਸ ਨਹੀਂ ਹੈ, ਜਿਨ੍ਹਾਂ ਕੋਲ ਇੰਨੀ ਅੱਜ ਕੱਲ੍ਹ ਦੇ ਟਾਈਮ 'ਚ ਆਪਾਂ ਕਹਿ ਲਈਏ ਉਹ ਇੰਨੇ ਹਾਈਲਾਈਟ ਨਹੀਂ ਹੈ ਜਾਂ ਵੇਖ ਨਹੀਂ ਸਕਦੇ, ਉਹਨਾਂ ਨੂੰ ਪਤਾ ਕਿੱਥੋਂ ਲੱਗੇਗਾ? ਜਿਹੜੇ ਸਾਡੇ ਗਰਾਊਂਡ ਲੈਵਲ ਦੇ ਵਰਕਰ ਨੇ ਜਾਂ ਲੀਡਰ ਨੇ, ਉਹੀ ਤੇ ਜਾ ਕੇ ਘਰ ਘਰ ਦੱਸਾਂਗੇ। ਅਸੀਂ ਵੀ ਦੱਸਾਂਗੇ, ਕਿਉਂ ਨਹੀਂ ਦਸੀਏ? ਕੋਈ ਮਾੜਾ ਕੰਮ ਤੇ ਨਹੀਂ ਨਾ ਕਰ ਰਿਹਾ।
ਲੇਕਿਨ ਉਹ ਕਹਿੰਦੇ ਪੰਜਾਬ ਤੇ ਪਹਿਲਾਂ ਖੁਸ਼ਹਾਲ ਹੁੰਦਾ ਜਾ ਰਿਹਾ, ਬਹੁਤ ਸਾਰੇ ਆਪਾਂ ਜਿਹੜੇ ਜਿਹੜੇ ਚੀਜ਼ਾਂ ਨੇ ਜਾਂ ਲਾਜ਼ ਜਿਹੜੇ ਨੇ ਉਹ ਨਵੇਂ ਲੈ ਕੇ ਆ ਰਹੇ। ਹੁਣ ਰਜਿਸਟਰੀ ਵਾਲਾ ਵਾ, ਉਹ ਈ ਰਜਿਸਟਰੀ ਕਰ ਦਿੱਤੀ, ਬਹੁਤ ਸਾਰੇ ਲੋਕਾਂ ਨੂੰ ਫਾਇਦਾ ਮਿਲ ਰਿਹਾ।
ਪੰਜਾਬ ਖੁਸ਼ਹਾਲ ਹੋ ਰਿਹਾ ਹੈ ਕਿ ਉਹ ਫਿਰ ਤੋਂ 84 ਵੇਲੇ ਦੌਰ 'ਚ ਜਾ ਰਿਹਾ, ਉਹਦੇ ਮੈਂ ਤੁਹਾਨੂੰ ਕਈ ਉਦਾਹਰਨ ਦੇ ਸਕਦਾ ਵਾਂ। ਪੰਜਾਬ ਸਰਕਾਰ ਨੂੰ ਆਏ 3.5 4 ਸਾਲ ਹੋ ਚੁੱਕੇ ਨੇ। ਮੈਂ ਕਹਿੰਦਾ ਮੈਂ ਕਿੰਨੇ ਕਤਲ ਪੰਜਾਬ ਸਰਕਾਰ 'ਚ ਹੋ ਗਏ ਜਿਹੜੇ ਨਾਮੀ ਕਤਲ ਨੇ, ਸਿੱਧੂ ਮੂਸੇਵਾਲਾ, ਨੰਗਲ ਅੰਬੀਆ, ਸੁਧੀਰ ਕੁਮਾਰ ਸੂਰੀ, ਸਿਕਿਉਰਟੀਆਂ ਦੇ ਵਿੱਚ ਕਤਲ ਹੋਏ, 100 100 ਮੁਲਾਜ਼ਮਾਂ ਦੇ ਵਿੱਚ ਕਤਲ ਹੋਏ। ਤੇ ਇਹ ਕੀ ਲੋਕਤੰਤਰ ਦੀ ਜਿੱਤ ਹੈ ਕਿ ਗੁੰਡਾ ਰਾਜ ਦੀ ਜਿੱਤ ਹੈ? ਆਏ ਦਿਨ ਧਮਕੀਆਂ ਮਿਲਦੀਆਂ ਨੇ। ਸਾਡੇ ਪਿੱਛੇ ਬੀਜੇਪੀ ਦੇ ਕਿੰਨੇ ਨੇਤਾਵਾਂ ਦੇ ਉੱਪਰ ਗੋਲੀਆਂ ਚੱਲੀਆਂ ਨੇ, ਚਾਹੇ ਵਿਸ਼ਾਲ ਸ਼ੂਰ ਜੀ ਹੋਣ, ਚਾਹੇ ਕੋਈ ਹੋਰ ਹੋਵੇ। ਸਾਡੇ ਆਪਣਾ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਬਾਹਰ ਗ੍ਰਨੇਡ ਹਮਲਾ ਹੋਇਆ। ਲੀਡਰ ਛੱਡ ਦਿਓ, ਪੰਜਾਬ ਪੁਲਿਸ ਦੇ ਕਿੰਨੇ ਥਾਣਿਆਂ ਦੇ ਉੱਪਰ ਹਮਲੇ ਹੋਏ ਆ ਤੇ ਮੀਡੀਆ ਨੇ ਆਪਣੇ ਆਪ ਦਿਖਾਇਆ, ਕੋਈ ਝੂਠ ਤੇ ਨਹੀਂ। ਪਹਿਲੇ ਕਮਿਸ਼ਨਰ ਸਾਹਿਬ ਆਉਂਦੇ ਨੇ ਜਾਂ ਡੀਜੀਪੀ ਸਾਹਿਬ ਆਉਂਦੇ ਨੇ, ਉਹ ਕਹਿੰਦੇ ਨੇ ਕਿ ਬੰਦੇ ਇਹ ਤੇ ਕੋਈ ਹੋਰ ਹਮਲਾ ਆਇਆ ਜੀ ਜਾਂ ਕੁਝ ਸਿਲੰਡਰ ਫੜਿਆ ਜੀ, ਬਾਅਦ ਚ ਦੋ ਬੰਦੇ ਵੀ ਫੜ ਲੈਂਦੇ ਆ ਜੀ। ਮਤਲਬ ਚਲੋ ਮੈਂ ਅੱਜ ਪ੍ਰਸ਼ਾਸਨ ਨੂੰ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂ ਪ੍ਰਸ਼ਾਸਨ ਇੱਕ ਕਠਪੁਤਲੀ ਹੈ, ਉਹ ਉਹ ਕਰਦੀ ਹੈ ਜੋ ਸਰਕਾਰਾਂ ਉਹਨਾਂ ਨੂੰ ਆਰਡਰ ਦਿੰਦੀਆਂ ਨੇ, ਸਰਕਾਰਾਂ ਦੇ ਹੱਥ ਹੈ। ਪਰ ਜਿਹੜੀ ਅੱਜ ਦੇ ਟਾਈਮ 'ਚ ਭਗਵੰਤ ਮਾਨ ਦੀ ਸਰਕਾਰ ਹੈ, ਇਹ ਲੋਕਤੰਤਰ ਦੀ ਕੋਈ ਜਿੱਤ ਨਹੀਂ ਹੈ, ਇਹ ਲੋਕਤੰਤਰ ਨੂੰ ਮਾਰਨ ਵਾਲੀ ਸਰਕਾਰ ਹੈ, ਇਹ ਸ਼ਰੇਆਮ ਧੱਕੇ ਵਾਲੀ ਸਰਕਾਰ ਹੈ, ਧੱਕਾ ਕਰਨ ਵਾਲੀ ਸਰਕਾਰ ਹੈ, ਲੋਕਤੰਤਰ ਨੂੰ ਮਾਰਨ ਵਾਲੀ ਸਰਕਾਰ ਹੈ, ਗੁੰਡਾ ਰਾਜ ਵਾਲੀ ਸਰਕਾਰ ਹੈ। ਉਹਦੇ ਮੈਂ ਕਈ ਉਦਾਹਰਨ ਦਿੰਦਾ ਵਾਂ। ਬੀਤੇ ਦਿਨ ਮਨੀਸ਼ ਸਿਸੋਦੀਆ, ਦਿੱਲੀ ਦੇ ਪੂਰਵ ਡਿਪਟੀ ਸੀਐਮ, ਉਹਨਾਂ ਨੇ ਸਾਡੀਆਂ ਬੀਬੀਆਂ ਦੇ ਵਿੱਚ ਬਹਿ ਕੇ ਕੀ ਬਿਆਨ ਦਿੱਤਾ ਹੈ ਕਿ ਸਾਨੂੰ 2027 ਦੇ ਚੁਣਾਵਾਂ ਵਿੱਚ ਸਾਮ, ਦਾਮ, ਦੰਡ, ਭੇਦ, ਝੂਠ, ਸੱਚ ਜੋ ਕਰਨਾ ਪਵੇਗਾ, ਲੜਨਾ ਝਗੜਨਾ ਜੋ ਕਰਨਾ ਪਵੇਗਾ, ਉਹ ਕਰਕੇ ਸਰਕਾਰ ਬਣਾਵਾਂਗੇ। ਕੀ ਗੱਲ ਹੈ, ਪੰਜਾਬ ਦੀ ਜਨਤਾ ਡਰਦੀ ਹੈ? ਪੰਜਾਬ ਦੀ ਜਨਤਾ ਨੂੰ ਤੁਸੀਂ ਲਲਕਾਰੋਗੇ? ਮੈਂ ਉਹਨੂੰ ਕਹਿਣਾ ਚਾਹੁੰਦਾ ਵਾਂ, ਜਿੰਨੇ ਜਿੰਨੇ ਵੀ ਪੰਜਾਬ ਦੀ ਜਨਤਾ ਨੂੰ ਲਲਕਾਰਿਆ, ਡਰਾਇਆ, ਪੰਜਾਬ ਦੀ ਜਨਤਾ ਨੇ ਉਹਨੂੰ ਮੂੰਹ ਤੋੜ ਜਵਾਬ ਦਿੱਤਾ ਹੈ। ਚਾਹੇ ਉਹ ਵੱਡੇ ਮਗਰਮੱਛ ਹੋਣ, ਚਾਹੇ ਉਹ ਕੋਈ ਵੀ ਹੋਵੇ, ਪੰਜਾਬ ਦੀ ਜਨਤਾ ਕਿਸੇ ਤੋਂ ਡਰਨ ਵਾਲੀ ਨਹੀਂ। ਤੇ ਮੈਂ ਇਸ ਮੰਚ ਤੋਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਕਿ 2027 ਦੇ ਵਿੱਚ ਭਗਵੰਤ ਮਾਨ ਨੂੰ ਵੀ ਤੇ ਉਹਨਾਂ ਦੀ ਪੂਰੀ ਟੀਮ ਨੂੰ ਪਤਾ ਲੱਗ ਜਾਏਗਾ ਪੰਜਾਬ ਦੀ ਜਨਤਾ ਕਿਹਦੇ ਵੱਲ ਜਾਂਦੀ ਹੈ। ਅੱਜ ਦੇ ਟਾਈਮ ਦੇ ਵਿੱਚ ਜਿੰਨਾ ਬੀਜੇਪੀ ਦਾ ਗ੍ਰਾਫ ਚੱਲ ਰਿਹਾ ਹੈ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਿਸ ਹਿਸਾਬ ਨਾਲ ਲੋਕ ਆਪਣਾ ਵਿਸ਼ਵਾਸ ਭਾਰਤੀ ਜਨਤਾ ਪਾਰਟੀ ਵੱਲ ਦਿਖਾ ਰਹੇ ਨੇ, ਸਾਡੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਦੇ ਅਤੇ ਵਰਕਿੰਗ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦੇ ਨੇਤਰਤਵ ਦੇ ਵਿੱਚ ਜਿਸ ਤਰੀਕੇ ਨਾਲ ਪੰਜਾਬ ਦੀ ਜਨਤਾ ਬੀਜੇਪੀ ਨੂੰ ਲਿਆਉਣਾ ਚਾਹੁੰਦੀ ਹੈ, ਇਹ ਸਾਫ਼ ਨਜ਼ਰ ਆ ਰਿਹਾ ਹੈ, ਚਾਹੇ ਉਹ ਕਿਸਾਨ ਫਤਿਹ ਰੈਲੀ ਹੋਵੇ, ਚਾਹੇ ਉਹ ਕੋਈ ਹੋਰ ਫੰਕਸ਼ਨ ਹੋਵੇ।
ਲੇਕਿਨ ਉਹ ਕਹਿੰਦੇ ਕਾਂਗਰਸ ਤੁਹਾਡੇ ਤੇ ਇਲਜ਼ਾਮ ਲਗਾ ਰਹੀ ਹੈ, ਉਹ ਕਹਿੰਦੇ ਤੁਸੀਂ ਫੇਕ ਵੋਟਾਂ ਨਾਲ ਜਿੱਤੀ ਜਾ ਰਹੇ ਹੋ। ਰਾਹੁਲ ਗਾਂਧੀ ਨੇ ਏਡੀ ਵੱਡੀ ਪ੍ਰੈਸ ਕਾਨਫਰੰਸ ਕਰਤੀ, ਉਹਨੇ ਪ੍ਰੂਫ ਦੇ ਦਿੱਤੇ, ਇੱਥੋਂ ਤੱਕ ਕਿ ਤੁਹਾਨੂੰ ਡਿਫੈਂਡ ਕਰਨਾ ਪੈ ਗਿਆ, ਬੀਜੇਪੀ ਨੂੰ ਡਿਫੈਂਡ ਕਰਨਾ ਪੈ ਗਿਆ। ਕੀ ਕਾਰਨ ਸਮਝੋ, ਕਿਉਂ ਨਹੀਂ ਇਹ ਜਿਹੜਾ ਚੋਣ ਕਮਿਸ਼ਨਰ ਕਿਉਂ ਨਹੀਂ ਆਪ ਆ ਕੇ ਪਹਿਲਾਂ ਕਿਉਂ ਨਾ ਬਿਆਨ ਦੇ ਸਕੇ?
ਦੇਖੋ, ਰਾਹੁਲ ਗਾਂਧੀ ਜਿਹਨੂੰ ਤੁਸੀਂ ਕਹਿ ਰਹੇ ਹੋ ਲੀਡਰ ਆਫ ਆਪੋਜੀਸ਼ਨ, ਮੈਂ ਹੈਗੇ ਨੇ ਨਾ ਉਹ, ਅਸੀਂ ਉਹਨੂੰ ਪੱਪੂ ਸਮਝਦੇ ਹਾਂ।
ਅਸੀਂ ਨਹੀਂ ਕਹਿ ਰਹੇ, ਬੜੇ ਹੈਗੇ ਲੀਡਰ
ਉਹਦਾ ਕਾਰਨ ਹੈ, ਪਹਿਲੀ ਗੱਲ ਉਹਨਾਂ ਨੇ ਮੀਡੀਆ ਅੱਗੇ ਦਿੱਤਾ ਜੀ, ਜਦੋਂ ਇਲੈਕਸ਼ਨ ਕਮਿਸ਼ਨ ਨੇ ਕਿਹਾ ਲਿਖ ਕੇ ਦੇ ਦਿਓ, ਕਿਉਂ ਨਹੀਂ ਦੇ ਰਹੇ? ਮੇਰੀ ਗੱਲ ਸਮਝੋ ਨਾ, ਜੇ ਮੇਰੇ ਕੋਲ ਕਿਸੇ ਇੱਕ ਵਿਸ਼ੇਸ਼ ਵਿਅਕਤੀ ਦੇ ਖਿਲਾਫ ਪੁਖਤਾ ਸਬੂਤ ਹੋਣਗੇ, ਕੀ ਮੈਂ ਕੋਰਟ ਦਾ ਦਰਵਾਜ਼ਾ ਨਹੀਂ ਖੜਕਾਊਂਗਾ? ਸਾਡੇ ਕੋਲ ਇੰਡੀਆ ਦੇ ਵਿੱਚ ਹਾਈ ਕੋਰਟ ਹੈ, ਸੁਪਰੀਮ ਕੋਰਟ ਹੈ, ਸੈਸ਼ਨ ਕੋਰਟ ਹੈ, ਹਰ ਪ੍ਰਕਾਰ ਦੀ ਕੋਰਟ ਹੈ। ਤੁਸੀਂ ਜਾਓ, ਕੀ ਤੁਹਾਨੂੰ ਭਾਰਤ ਦੇ ਕਾਨੂੰਨ ਦੇ ਉੱਪਰ ਵਿਸ਼ਵਾਸ ਨਹੀਂ ਹੈ? ਤੁਸੀਂ ਉਸੇ ਸੰਵਿਧਾਨ ਦੀ ਸਹੁੰ ਖਾਧੀ ਹੈ, ਜਾਓ ਸੰਵਿਧਾਨ ਦਾ ਬੂਹਾ ਖੜਕਾਓ, ਕਿਹਨੇ ਰੋਕਿਆ? ਤੁਸੀਂ ਲਿਖ ਕੇ ਦਿਓ ਨਾ।
ਕਹਿਣ ਦਾ ਮਤਲਬ ਹੁਣ ਜੇਕਰ ਕੋਈ ਵੀ ਪ੍ਰੋਬਲਮ ਹੋਏਗੀ ਤਾਂ ਅਸੀਂ ਕੋਰਟ 'ਚ ਜਾਵਾਂਗੇ। ਤੁਹਾਨੂੰ ਲੱਗਦਾ ਇਸ ਚੀਜ਼ ਇਹ ਵੈਲਿਡ ਲੱਗਦੀ ਤੁਹਾਨੂੰ?
ਫਿਰ ਮੈਨੂੰ ਤੁਸੀਂ ਦੱਸੋ ਨਾ, ਤੁਸੀਂ ਮੀਡੀਆ ਹੋ, ਤੁਸੀਂ ਮੀਡੀਆ ਦਾ
ਇਲੈਕਸ਼ਨ ਕਮਿਸ਼ਨ ਕਿਉਂ ਨਹੀਂ ਇਸ ਚੀਜ਼ ਦਾ ਪੂਰਾ ਜਵਾਬ ਦੇ ਸਕਦਾ? ਜੇਕਰ ਜਿਹੜੇ ਤਰਥ ਪੇਸ਼ ਕੀਤੇ, ਉਹ 'ਚ ਵੀ ਉਹ ਫਸ ਗਏ ਹੋਏ ਨਜ਼ਰ ਆ ਰਹੇ ਨੇ ਇਸ ਸਮੇਂ।
ਫਿਰ ਜਦੋਂ ਉਹਨਾਂ
ਤੁਸੀਂ ਨੌਜਵਾਨ ਹੋ, ਤੁਸੀਂ ਵੋਟ ਦਾ ਕਾਸਟ ਕਰਦੇ ਹੋਗੇ, ਤੁਸੀਂ ਵੀ ਇੱਕ
ਜਦੋਂ ਇਲੈਕਸ਼ਨ ਕਮਿਸ਼ਨ ਨੇ ਲਿਖ ਕੇ ਦਿੱਤਾ ਜਾਂ ਤੁਹਾਨੂੰ ਬੋਲਿਆ ਕਿ ਜੀ ਰਾਹੁਲ ਗਾਂਧੀ ਜੀ, ਜੇ ਤੁਹਾਨੂੰ ਲੱਗ ਰਿਹਾ ਕਿ ਵੋਟ ਦੇ ਵਿੱਚ ਕੋਈ ਘਪਲਾ ਹੋਇਆ ਹੈ, ਤੁਸੀਂ ਲਿਖ ਕੇ ਦੇ ਦਿਓ। ਕਿਉਂ ਨਹੀਂ ਲਿਖ ਕੇ ਦੇ ਰਹੇ? ਮਤਲਬ ਉਹਨਾਂ ਨੇ ਕੋਈ ਤਾਂ ਘਪਲਾ ਕੀਤਾ, ਤਾਂ ਹੀ ਨਹੀਂ ਲਿਖ ਕੇ ਦੇ ਰਹੇ ਨਾ। ਨਹੀਂ ਤਾਂ ਮੇਰੇ ਕੋਲ ਕਿਸੇ ਦੇ ਖਿਲਾਫ ਵੀ ਪੁਖਤਾ ਸਬੂਤ ਹੋਣਗੇ, ਮੈਂ ਤਾਂ ਲਿਖ ਕੇ ਦੇ ਦਾਂਗਾ ਜੀ, ਆਹ ਵੇਖੋ ਜੀ, ਮੇਰੇ ਕੋਲ ਇਹ ਸਬੂਤ ਹੈ, ਇਹ ਬੰਦੇ ਨੇ ਗੁਨਾਹ ਕੀਤਾ ਜੀ, ਕਰੋ ਤੇ ਕਾਰਵਾਈ। ਪਰ ਲਿਖ ਕੇ ਦੇਣਾ ਪਏਗਾ ਨਾ, ਲਿਖ ਕੇ ਕਿਉਂ ਨਹੀਂ ਦੇ ਰਹੇ? ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਡਰ ਹੈ। ਪਹਿਲੇ ਉਹ ਕਹਿੰਦੇ ਸੀ 240 ਸੀਟਾਂ ਆਈਆਂ ਤੇ ਮੋਦੀ ਡਰ ਗਿਆ, ਮੋਦੀ ਹੈ, ਮੋਦੀ ਕਿਸੇ ਤੋਂ ਡਰਨ ਵਾਲਾ ਨਹੀਂ। ਉਸ ਤੋਂ ਬਾਅਦ ਹਰਿਆਣਾ ਵੀ ਸਰਕਾਰ ਬਣਾਈ, ਮਹਾਰਾਸ਼ਟਰ ਵੀ ਸਰਕਾਰ ਬਣਾਈ, ਦਿੱਲੀ ਵੀ ਸਰਕਾਰ ਬਣਾਈ, ਕਿਤੇ ਰੋਕ ਨਹੀਂ ਸਕਦੇ। ਤੇ ਹੁਣ ਵਾਰੀ ਬਿਹਾਰ ਦੀ ਤੇ ਪੰਜਾਬ ਦੀ ਹੈ। ਇਹ 2027 ਦੇ ਵਿੱਚ ਪਤਾ ਲੱਗ ਜਾਏਗਾ ਕਿ ਪੰਜਾਬ ਦੀ ਜਨਤਾ ਭਾਰਤੀ ਜਨਤਾ ਪਾਰਟੀ ਵੱਲ ਜਾਂਦੀ ਹੈ ਕਿ ਨਹੀਂ ਜਾਂਦੀ।
ਬਿਲਕੁਲ, ਬਿਲਕੁਲ। 2027 ਦੇ ਵਿੱਚ ਜਿਹੜਾ ਹੈ ਵੱਡਾ ਦਾਅਵਾ ਜਿਹੜਾ ਹੁਣ ਭਾਰਤੀ ਜਨਤਾ ਪਾਰਟੀ ਕਰਦੀ ਹੋਈ ਨਜ਼ਰ ਆ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ 2027 ਦੇ ਵਿੱਚ ਜਿੱਦਾਂ ਮਹਾਰਾਸ਼ਟਰ, ਹਰਿਆਣਾ ਦੇ ਵਿੱਚ ਸਰਕਾਰ ਬਣੀ ਹੈ, ਉਸੇ ਤਰ੍ਹਾਂ ਪੰਜਾਬ ਦੇ ਵਿੱਚ ਬਣਦੀ ਹੋਈ ਨਜ਼ਰ ਆਵੇਗੀ। ਲੇਕਿਨ ਅੱਜ ਜਿਹੜਾ ਹੈ ਬੀਜੇਪੀ ਵੱਲੋਂ ਅੰਮ੍ਰਿਤਸਰ ਦੇ ਵਿੱਚ ਹਾਲ ਬਾਜ਼ਾਰ ਦੇ ਨਜ਼ਦੀਕ ਜਿਹੜਾ ਹੈ ਉਹ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਗਿਆ ਔਰ ਸਭ ਤੋਂ ਵੱਡਾ ਕਾਰਨ ਇਹ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਜੋ ਮੌਜੂਦਾ ਹਾਲਾਤ ਨੇ ਅਤੇ ਜੋ ਉਹਨਾਂ ਵੱਲੋਂ ਆਪਣੀਆਂ ਉਪਲਬਧੀਆਂ ਜਿਹੜੀਆਂ ਨੇ ਉਹ ਦੱਸੀਆਂ ਜਾ ਰਹੀਆਂ ਸਨ, ਜਿਸ ਕਰਕੇ ਜਿਹੜਾ ਹੈ ਇਹ ਕਾਫੀ ਜਿਹੜਾ ਸੀਗਾ ਉਹਨਾਂ ਨੂੰ ਡਿਟੇਨ ਜਿਹੜਾ ਹੈ, ਕਈ ਵਰਕਰਾਂ ਨੂੰ ਜਿਹੜਾ ਹੈ ਡਿਟੇਨ ਕੀਤਾ ਗਿਆ, ਜਿਸ ਕਰਕੇ ਉਹਨਾਂ ਵੱਲੋਂ ਜਿਹੜਾ ਹੈ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਹਾਲਾਂਕਿ ਯੁਵਾ ਨੇਤਾ ਨੇ, ਉਹ ਕਹਿ ਰਹੇ ਨੇ ਕਿ 84 ਵਰਗਾ ਮਾਹੌਲ ਪੰਜਾਬ 'ਚ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਰਕੇ ਜਿਹੜਾ ਹੈ ਪੰਜਾਬ ਜਿਹੜਾ ਹੈ ਖਤਰੇ ਵੱਲ ਜਾਂਦਾ ਹੋਇਆ ਨਜ਼ਰ ਆ ਰਿਹਾ। ਹੁਣ ਵੇਖਣਾ ਹੋਵੇਗਾ ਕਿ 2027 ਦੇ ਵਿੱਚ ਕੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣਾ ਪਰਚਮ ਬਾਕੀ ਸਟੇਟਸ ਵਾਂਗੂ ਲਹਿਰਾ ਪਾਉਂਦੀ ਹੈ ਜਾਂ ਨਹੀਂ, ਜਾਂ ਆਮ ਆਦਮੀ ਪਾਰਟੀ ਦੁਬਾਰਾ ਸੱਤਾ 'ਚ ਆਉਂਦੀ ਹੈ, ਇਹ ਤਾਂ ਵੇਖਣ ਵਾਲਾ ਸਮਾਂ ਹੋਏਗਾ। ਲੇਕਿਨ ਕਿਤੇ ਨਾ ਕਿਤੇ ਹੁਣੇ ਤੋਂ ਹੀ ਰਾਜਨੀਤਿਕ ਗਲਿਆਰਾ ਪੂਰੀ ਤਰ੍ਹਾਂ ਨਾਲ ਗਰਮ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਕੈਮਰਾ ਪਰਸਨ ਰਾਜਾ ਦੇ ਨਾਲ ਗੁਰਪ੍ਰੀਤ ਸਿੰਘ, Punjabi Lok Channel, ਅੰਮ੍ਰਿਤਸਰ ਸਾਹਿਬ।